ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਦਾਣਾ ਮੰਡੀ। ਨਿਰੰਕਾਰੀ ਸੰਤ ਸਮਾਗਮ ਮਿਸ਼ਨ ਵੱਲੋਂ ਜਿਹੜਾ ਵਾ ਇੱਕ ਪ੍ਰੋਗਰਾਮ ਡੇਰਾ ਬਾਬਾ ਨਾਨਕ ਵਿੱਚ ਲਿਖਿਆ ਗਿਆ ਸੀਗਾ, ਪੰਜੀ ਤਰੀਕ ਨੂੰ ਪ੍ਰੋਗਰਾਮ ਹੋਣ ਜਾ ਰਿਹਾ ਵਾ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀਆਂ ਦਾਣਾ ਮੰਡੀ ਦੀਆਂ ਸਾਫ ਸਫਾਈ ਦੀਆਂ ਜਿਹੜੀਆਂ ਝਲਕੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਸ ਤੋਂ ਪਹਿਲਾਂ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਜਿਹੜੇ ਸੇਵਾਦਾਰ ਇੱਥੇ ਪਹੁੰਚੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਜੀ, ਸਭ ਤੋਂ ਪਹਿਲਾਂ ਜੀ ਆਪਣਾ ਨਾਮ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਫਤਿਹਗੜ੍ਹ ਚੂੜੀਆਂ ਤੋਂ।
ਇਹ ਜਿਹੜਾ ਪ੍ਰੋਗਰਾਮ ਪੰਜੀ ਤਰੀਕ ਨੂੰ ਡੇਰਾ ਬਾਬਾ ਨਾਨਕ ਵਿੱਚ ਲਿਖਿਆ ਗਿਆ ਜੀ, ਉਸ ਬਾਰੇ ਜਾਣਕਾਰੀ ਜੀ।
ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਆਦਰਨੀਏ ਨਿਰੰਕਾਰੀ ਰਾਜਪਿਤਾ ਰਮਿਤ ਜੀ ਕਿਰਪਾ ਕਰ ਰਹੇ ਜੀ, ਜੋ ਪੱਚੀ ਜੂਨ ਨੂੰ ਇੱਥੇ ਸਮਾਗਮ ਹੋਣ ਜਾ ਰਿਹਾ, ਜਿਹਦਾ ਸਮਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੈ।
ਤੁਸੀਂ ਦੋ ਤਿੰਨ ਦਿਨ ਅੱਜ ਪਹਿਲਾਂ ਹੀ ਆਏ ਹੋ, ਸਫਾਈ ਦਾ ਕਿਤਨਾ ਚੱਲ ਰਿਹਾ ਜੀ?
ਸਫਾਈ ਦਾ ਜੀ ਇੱਥੇ ਲਗਭਗ ਪਿਛਲੇ ਦਸ ਦਿਨ ਤੋਂ ਜਿਹੜਾ ਅਭਿਆਨ ਚਲਾਇਆ ਗਿਆ ਹੈ। ਨਿਰੰਕਾਰੀ ਮਿਸ਼ਨ ਦਾ ਇੱਕ ਮੰਤਵ ਆ ਕਿ ਪ੍ਰਦੂਸ਼ਣ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹੀ ਹਾਨੀਕਾਰਕ ਨੇ। ਔਰ ਇਹ ਮੰਡੀ ਦੇ ਵਿੱਚ ਆਪ ਜੀ ਸਭ ਜਾਣਦੇ ਹੋ ਕਿ ਚਾਰ ਚੁਫੇਰੇ ਕਿਸ ਤਰ੍ਹਾਂ ਦਾ ਵਾਤਾਵਰਨ ਸੀ, ਪਰ ਆਪ ਜੀ ਸਾਰਿਆਂ ਨੂੰ ਦਾਸ ਬੇਨਤੀ ਕਰਦਾ ਹੈ ਕਿ ਆਪ ਜੀ ਪੱਚੀ ਤਰੀਕ ਨੂੰ, ਪੱਚੀ ਜੂਨ ਨੂੰ ਗਿਆਰਾਂ ਤੋਂ ਦੋ ਸਮਾਗਮ ਦੇ ਵਿੱਚ ਆਓ, ਆ ਕੇ ਇੱਥੇ ਰੂਹਾਨੀਅਤ ਆਨੰਦ ਵੀ ਪ੍ਰਾਪਤ ਕਰੋ, ਨਾਲੇ ਆਪਣੀ ਮੰਡੀ ਦਾ ਵਾਤਾਵਰਨ ਵੇਖਣਾ ਕਿ ਕਿਹੋ ਜਿਹਾ। ਇਸ ਟਾਈਮ ਵੀ ਬਾਜ਼ਾਰ ਦੇ ਵਿੱਚ ਸਫਾਈ ਅਭਿਆਨ ਚੱਲ ਰਿਹਾ ਅੱਜ।
ਇਹ ਜਿਹੜਾ ਜੀ ਸਫਾਈ ਅਭਿਆਨ ਤੇ ਚਲੋ ਚੱਲ ਰਿਹਾ ਹੈਗਾ ਵਾ, ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਿਆ ਜੀ, ਉਹਨੂੰ ਵੀ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਚਾਹੇ ਉਹ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਗਏ, ਮੰਡੀਕਰਨ ਬੋਰਡ ਕੋਲ ਗਏ, ਐਸਡੀਐਮ ਸਾਹਿਬ ਕੋਲ ਗਏ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਕੋਲ ਗਏ, ਸਾਨੂੰ ਬਿਲਕੁਲ ਇਸ ਤਰ੍ਹਾਂ ਹੋਇਆ ਕਿ ਜਿਵੇਂ ਪਹਿਲੋਂ ਹੀ ਕੰਮ ਹੋਏ ਪਏ ਹੁੰਦੇ ਆ, ਔਰ ਉਹਨਾਂ ਦਾ ਪੂਰਾ ਪੂਰਾ ਸਾਨੂੰ ਸਹਿਯੋਗ ਆ। ਔਰ ਇਹ ਵੀ ਦਾਸ ਵਿੱਚ ਜ਼ਰੂਰ ਐਡ ਕਰੇਗਾ ਕਿ ਜੋ ਮੰਦਿਰ ਕਮੇਟੀ ਆ ਨਾਲ ਇੱਥੇ ਮੰਡੀ ਦੀ ਬੈਕ ਸਾਈਡ ਤੇ ਸ਼ੀਤਲਾ ਮੰਦਿਰ, ਇਹ ਵੀ ਪੂਰੀ ਕਮੇਟੀ ਉਦਣ ਦੀ ਸਾਡੇ ਨਾਲ ਆ। ਇਲਾਕਾ ਨਿਵਾਸੀਆਂ ਨੇ ਜੋ ਸਾਨੂੰ ਸਹਿਯੋਗ ਦਿੱਤਾ ਹੈ, ਜੋ ਦੁਕਾਨਦਾਰਾਂ ਨੇ, ਜੋ ਲੋਕਲ ਡੇਰਾ ਵਾਸੀਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਉਹ ਵੀ ਦਾਸ ਉਹਨਾਂ ਦਾ ਸ਼ੁਕਰਾਨਾ ਕਰਦਾ ਹੈ ਔਰ ਇਹ ਬੇਨਤੀ ਵੀ ਕਰਦਾ ਹੈ ਕਿ ਆਪ ਜੀ ਪੱਚੀ ਤਰੀਕ ਨੂੰ ਸਾਨੂੰ ਆ ਕੇ ਜ਼ਰੂਰ ਦਰਸ਼ਨ ਦਿਓ ਜੀ।
ਪੰਜੀ ਤਰੀਕ ਨੂੰ ਜਿਹੜਾ ਜੀ ਪ੍ਰੋਗਰਾਮ ਹੋ ਰਿਹਾ, ਉਸ ਬਾਰੇ ਜਾਣਕਾਰੀ ਹਾਸਲ ਕੀਤੀ ਆ। ਮੈਂ ਆਪਣੇ ਵੱਲੋਂ Border Bhatti News ਵੱਲੋਂ ਵੀ ਸੰਗਤਾਂ ਨੂੰ ਵੀ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਪੰਜੀ ਤਰੀਕ ਨੂੰ ਜ਼ਰੂਰ ਇਸ ਸਮਾਗਮ ਵਿੱਚ ਪਹੁੰਚੋ। ਜਿਹੜੇ ਵੀ ਸੰਤ ਮਹਾਂਪੁਰਸ਼ ਇੱਥੇ ਪਹੁੰਚ ਰਹੇ ਨੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਇਸ ਵੇਲੇ ਮੰਡੀ ਦੀਆਂ ਜਿਹੜੀ ਸਾਫ਼ ਸਫਾਈ ਹੋ ਰਹੀ ਹੈ, ਉਹਦੀਆਂ ਝਲਕੀਆਂ।
ਸਫਾਈ ਦਾ ਕੰਮ ਜਿਹੜਾ ਉਹ ਵੀ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਜੀ। ਪੇਟ ਸਫਾਈ ਦਾ ਕੰਮ ਜਿਹੜਾ ਚੱਲ ਰਿਹਾ ਜੀ। ਸਾਫ ਸਫਾਈ ਦਾ ਕੰਮ ਜਿਹੜਾ ਉਹ ਚੱਲਣ ਡਿਆ ਜੀ, ਤੁਸੀਂ ਦੇਖ ਰਹੇ ਹੋ ਜੀ। ਸੇਵਾਦਾਰ ਜਿਹੜੇ ਨੇ ਆਪਣੇ ਆਪਣੀ ਸੇਵਾ ਜਿਹੜੀ ਨਿਭਾ ਰਹੇ ਆ, ਤੁਸੀਂ ਦੇਖ ਰਹੇ ਹੋ ਜੀ। ਜਿਹੜੀ ਆ ਭੰਗ ਜਿਹੜੀ ਆ ਬੂਟੀ ਵੱਢੀ ਜਾ ਰਹੀ ਹੈ ਜੀ। ਸੇਵਾਦਾਰ ਆਪਣੇ ਆਪਣੀ ਸੇਵਾ ਦੇ ਵਿੱਚ ਲੱਗੇ ਦੇ ਆ ਜੀ।